ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ partywear suit. ਹਾਂਜੀ, ਇਹ ਫਸਟ ਹੈ ਜੀ, ਕਰੇਪ ਦੇ ਸੂਟ ਹੈ। ਔਰੇਂਜ ਕਲਰ ਦਾ ਬਹੁਤ ਹੀ ਪਿਆਰਾ ਸ਼ੇਡ ਹੈ, ਔਰੇਂਜ ਕਲਰ, ਤਿੱਖਾ ਜਿਹਾ ਔਰੇਂਜ ਕਲਰ ਨਹੀਂ, ਬਹੁਤ ਸੋਹਣਾ ਸ਼ੇਡ ਹੈ ਇਸ ਦਾ। ਔਰ ਇਸ ਦੇ ਸਾਰੇ ਫਰੰਟ ਹੈਵੀ ਹੈ, ਸਾਰਾ Handwork ਦਾ ਕੰਮ ਹੋਇਆ ਹੈ। ਹਾਂਜੀ, ਨਾਲ ਔਰਗੈਂਜ਼ਾ ਦਾ ਦੁਪੱਟਾ ਤਿਆਰ ਕੀਤਾ ਹੈ। ਇਸ ਵਿੱਚ ਪਰਪਲ ਕਲਰ ਦੇ ਥ੍ਰੈਡ ਯੂਜ਼ ਹੋਇਆ, ਪਰਪਲ ਕਲਰ ਨਾਲ ਹਾਈਲਾਈਟ ਕੀਤਾ ਹੈ ਔਰ ਪਰਪਲ ਕਲਰ ਦਾ ਨਾਲ ਸ਼ਰਾਰਾ ਤਿਆਰ ਕੀਤਾ ਹੈ। ਇਸ ਦੇ ਨਾਲ ਔਰੇਂਜ ਸਲਵਾਰ ਵੀ ਤਿਆਰ ਕੀਤੀ ਹੈ ਕਿ ਅਗਰ ਮਤਲਬ ਸਲਵਾਰ ਵੇਅਰ ਕਰਨੀ ਹੈ ਜਾਂ ਸ਼ਰਾਰਾ, ਆਪਣੇ ਚੋਇਸ ਅਨੁਸਾਰ ਕਰ ਸਕਦਾ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ ਜੀ। ਹਾਂਜੀ, ਤੁਸੀਂ ਆਪਣਾ ਨਾਪ ਭੇਜ ਕੇ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਫੈਬਰਿਕ 'ਚ ਕੋਈ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਸੂਟ ਹੈ। ਹਾਂਜੀ, ਇਹ ਸ਼ਿਮਰ ਤੇ ਸੂਟ ਹੈ, ਆਲ ਓਵਰ ਐਮਬ੍ਰੋਇਡਰੀ ਹੈ ਇਹਦੀ, ਸ਼ਿਮਰ 'ਚ ਸੂਟ ਹੈ। ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਇਸ ਦੇ ਨਾਲ, ਸਮੋਸਾ ਲੈਸ ਦੇ ਨਾਲ। ਹਾਂਜੀ, ਇਹ ਇਸ ਦਾ ਨੈਕ ਲਾਈਨ ਹੈ। ਹਾਂਜੀ, ਇਹ ਸਲੀਵਸ ਹੈ ਇਸ ਦੀਆਂ। ਇਸ ਦੇ ਨਾਲ ਸ਼ਰਾਰਾ ਤਿਆਰ ਕੀਤਾ ਹੈ। ਹਾਂਜੀ, ਇਹ ਸ਼ਰਾਰਾ ਇਸ ਦੇ ਨਾਲ ਸ਼ਿਮਰ 'ਚ ਗੋਲਡਨ ਕਲਰ ਦਾ ਸ਼ਰਾਰਾ ਤਿਆਰ ਕੀਤਾ ਹੈ। ਔਰ ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਤਿਆਰ ਕੀਤਾ ਹੈ। ਇਹ ਦੁਪੱਟਾ ਹੈ ਜੀ, ਗੋਟਾ ਪੱਤੀ ਨਾਲ ਇਹ ਬਹੁਤ ਸੋਹਣਾ ਤਿਆਰ ਕੀਤਾ ਹੈ ਔਰ ਸ਼ਿਮਰ ਔਰ ਸਮੋਸਾ ਲੈਸ ਦੇ ਕੇ। ਹਾਂਜੀ, ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ। ਤੁਸੀਂ ਇਸ ਨੂੰ ਅਗਰ ਕਲਰ ਕਰਵਾ ਕੇ ਕਿਸੇ ਹੋਰ ਕਲਰ 'ਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਇਸ ਦੇ ਵਿੱਚ ਵੀ ਬਹੁਤ ਸਾਰੇ ਕਲਰ ਮਿਲ ਜਾਂਦੇ ਆ, ਤੇ ਕਿਸੇ ਵੀ ਕਲਰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ, ਜਾਰਜਟ ਦਾ ਸੂਟ ਹੈ। ਇਹ ਕੋਈ ਛੋਟੇ ਫੰਕਸ਼ਨ ਹੋਵੇ ਤੁਸੀਂ ਵੇਅਰ ਕਰ ਸਕਦੇ ਹੋ, ਕੋਈ ਬਰਥਡੇ ਪਾਰਟੀਆਂ ਵਗੈਰਾ 'ਚ ਜਾਣਾ ਹੋਏ, ਕਿਸੇ ਗੁਰਦੁਆਰਾ ਸਾਹਿਬ ਜਾਣਾ ਹੈ, ਅਖੰਡ ਪਾਠ ਸਾਹਿਬ ਤੇ ਜਾਣਾ ਹੈ। ਹਾਂਜੀ, ਬਹੁਤ ਸੋਹਣਾ Handwork ਦਾ ਕੰਮ ਹੈ ਔਰ ਇਸ ਨੂੰ ਲੈਸਸ ਨਾਲ ਬਹੁਤ ਸੋਹਣੀ ਲੈਸਸ ਲਗਾਈਆਂ ਇਸ ਤੇ। ਹਾਂਜੀ, ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਹੋਈ ਹੈ ਔਰ ਔਰਗੈਂਜ਼ਾ ਦਾ ਟਾਈ ਐਂਡ ਡਾਈ ਦਾ ਦੁਪੱਟਾ ਹੈ। ਇਸ ਦੀ ਫਿਨਿਸ਼ਿੰਗ ਕੀਤੀ ਹੈ ਲੇਸਿਸ ਦੇ ਨਾਲ। ਹਾਂਜੀ, ਇਹ ਨੈਕਸਟ ਹੈ ਜੀ। ਇਹ ਵੀ ਸ਼ਿਮਰ ਚ ਬਹੁਤ ਸੋਹਣਾ ਬਨਾਰਸੀ ਸੂਟ ਹੈ।
ਇਹ ਇਸ ਦਾ ਨੈਕ ਡਿਜ਼ਾਈਨ ਹੈ, ਇਹ ਸਲੀਵਸ ਹੈ, ਇਸ ਦੇ ਨਾਲ ਸ਼ਿਮਰ ਦੀ ਬਾਟਮ ਹੈ। ਇਹ ਸੂਟ ਨੂੰ ਆਪਾਂ ਕਲਰ ਵੀ ਕਰਵਾ ਸਕਦੇ ਹਾਂ, ਕਿਸੇ ਵੀ ਕਲਰ 'ਚ ਇਸ ਨੂੰ ਡਾਈ ਕਰਵਾ ਕੇ ਤਿਆਰ ਕਰਵਾ ਸਕਦੇ ਹਾਂ ਜੀ। ਹਾਂਜੀ, ਇਹ ਗੋਲਡਨ ਕਲਰ 'ਚ ਤਿਆਰ ਹੋਇਆ ਹੈ। ਇਸ ਦੇ ਨਾਲ ਦੁਪੱਟਾ ਹੈ ਜੀ। ਇਸ ਦੇ ਵਿੱਚ ਸੂਟ ਦੇ ਵਿੱਚ ਗ੍ਰੀਨ ਕਲਰ ਹੈ, ਗ੍ਰੀਨ ਪੱਟੀ ਲਗਾ ਕੇ ਇਸ ਨੂੰ ਹਾਈਲਾਈਟ ਕੀਤਾ ਹੈ। ਹਾਂਜੀ, ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਹੋਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ। ਹਾਂਜੀ, ਨੈਕਸਟ ਹੈ ਬਰਬਰੀ ਦਾ ਸੂਟ ਹੈ। ਬਹੁਤ ਹੀ ਸੋਹਣਾ ਮੈਚਿੰਗ ਸੂਟ ਹੈ। ਬਾਟਮ ਨਾਲ ਦਾ ਕੱਪੜਾ ਲਗਾ ਕੇ ਇਸ ਦਾ ਨੈਕ ਡਿਜ਼ਾਈਨ ਬਣਾਇਆ ਹੈ, ਕਲੀਆਂ 'ਚ ਪੈਨਲ ਦਿੱਤੇ ਹੈ, ਇਸ ਤੇ ਸਲੀਵਸ ਤੇ ਲੈਸ ਲਗਾਈ ਹੈ। ਇਸ ਦੀ ਬਾਟਮ ਹੈ ਔਰ ਬਰਬਰੀ ਦਾ ਬਹੁਤ ਹੀ ਪਿਆਰਾ ਦੁਪੱਟਾ ਹੈ, ਪ੍ਰਿੰਟਡ ਦੁਪੱਟਾ। ਇਸ ਦੀ ਫਿਨਿਸ਼ਿੰਗ ਕੀਤੀ ਹੈ ਲੈਸਿਸ ਦੇ ਨਾਲ। ਹਾਂਜੀ, ਬਰਬਰੀ 'ਚ ਵੀ ਬਹੁਤ ਸੋਹਣੇ ਡਿਜ਼ਾਈਨ ਆਏ ਆ। ਤੁਸੀਂ ਕਿਸੇ ਹੋਰ ਕਲਰ 'ਚ ਸੂਟ ਲੈਣਾ ਤਾਂ ਲੈ ਸਕਦੇ ਹੋ ਜੀ। ਔਰ ਇਸ ਦੇ ਨਾਲ ਅਸੀਂ ਕੁਝ ਕਾਟਨ ਦੇ ਸੂਟਸ ਤਿਆਰ ਕੀਤੇ ਹੈ। ਹਾਂਜੀ, ਇਸ ਦੇ ਨਾਲ ਕੁਝ ਕਾਟਨ ਦੇ ਸੂਟ ਵੀ ਕਸਟਮਰ ਨੇ ਮੰਗਵਾਏ ਹੈ। ਇਹ ਬਹੁਤ ਪਿਆਰਾ ਨਾਲ ਦੁਪੱਟਾ ਹੈ, ਚਿਕਨਕਾਰੀ ਦਾ ਬਹੁਤ ਹੈਵੀ ਦੁਪੱਟਾ ਹੈ, ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ ਵੀ ਕਾਟਨ ਦਾ, ਲੈਸਿਸ ਨਾਲ ਡਿਜ਼ਾਈਨ ਕੀਤਾ ਹੈ। ਇਹ ਵੀ ਲੈਸਿਸ ਨਾਲ ਡਿਜ਼ਾਈਨ ਕੀਤਾ ਹੈ, ਨਾਲ ਫਰਸ਼ੀ ਸਲਵਾਰ ਤਿਆਰ ਕੀਤੀ ਹੈ। ਹਾਂਜੀ, ਨੈਕਸਟ ਹੈ ਜੀ। ਇਸ ਦੇ ਨਾਲ ਅਸੀਂ ਪੰਜਾਬੀ ਜੁੱਤੀਆਂ ਵੀ ਅਗਰ ਕੋਈ ਮੰਗਵਾਉਣਾ ਚਾਹੁੰਦਾ ਤਾਂ ਨਾਲ ਭੇਜਦੇ ਹਾਂ, ਨਾਲ ਜੁਐਲਰੀ ਵੀ। ਹਾਂਜੀ, ਤੁਸੀਂ ਦੂਰ ਨੇੜੇ ਬੈਠੇ ਕਿਤੇ ਵੀ ਤੁਸੀਂ ਸਾਡੇ ਤੋਂ ਆਪਣਾ ਸੂਟ ਤਿਆਰ ਕਰਵਾ ਕੇ ਜੁਐਲਰੀ ਜਾਂ ਜੁੱਤੀਆਂ ਕੁਛ ਵੀ ਮੰਗਵਾਉਣਾ, ਮੰਗਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Thank you.